ਪੰਜ ਤੱਤਾਂ 'ਚ ਵ*ਲੀਨ ਹੋਏ ਹਾਸਿਆਂ ਦੇ ਬਾਦਸ਼ਾਹ ਜਸਵਿੰਦਰ ਭੱਲਾ, ਨਮ ਅੱਖਾਂ ਨਾਲ ਦਿੱਤੀ ਗਈ ਅੰਤਿਮ ਵਿਦਾਈ। ਅੰਤਿਮ ਵਿਦਾਇਗੀ ਦੇਣ ਲਈ ਪਹੁੰਚੀ ਫੈਨਜ਼ ਦੀ ਭੀੜ। ਪੰਜਾਬੀ ਕਾਮੇਡੀ ਦੇ ਬਾਦਸ਼ਾਹ ਜਸਵਿੰਦਰ ਭੱਲਾ ਪੰਜ ਤੱਤਾਂ 'ਚ ਵ*ਲੀਨ ਹੋ ਗਏ ਨੇ। ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ 'ਚ ਅੰਤਿਮ ਸੰਸਕਾਰ ਕੀਤਾ ਗਿਆ। ਉਹਨਾਂ ਦੇ ਪੁੱਤ ਪੁਖਰਾਜ ਭੱਲਾ ਨੇ ਚਿਖਾ ਨੂੰ ਅਗਨੀ ਵਿਖਾਈ। ਇਸ ਤੋਂ ਪਹਿਲਾਂ ਉਹਨਾਂ ਦੀ ਦੇਹ ਅੰਤਿਮ ਦਰਸ਼ਨਾਂ ਲਈ ਉਹਨਾਂ ਦੀ ਮੋਹਾਲੀ ਫੇਜ਼ 7 ਸਥਿਤ ਰਿਹਾਇਸ਼ੀ ਕੋਠੀ ਵਿੱਚ ਰੱਖੀ ਗਈ। ਉਹਨਾਂ ਦੇ ਪਰਿਵਾਰ 'ਚ ਪਤਨੀ ਪਰਮਦੀਪ ਭੱਲਾ, ਪੁੱਤ ਪੁਖਰਾਜ ਭੱਲਾ ਤੇ ਧੀ ਅਰਸ਼ਦੀਪ ਕੌਰ ਡੂੰਘੇ ਸਦਮੇ 'ਚ ਨਜ਼ਰ ਆਏ। ਇਸ ਦੌਰਾਨ ਫੈਨ, ਪਰਿਵਾਰਕ ਮੈਂਬਰਾਂ ਤੇ ਕਰੀਬੀਆਂ ਨੇ ਮਰਹੂਮ ਜਸਵਿੰਦਰ ਭੱਲਾ ਨੂੰ ਅੰਤਿਮ ਵਿਦਾਇਗੀ ਦੇਣ ਲਈ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਅਤੇ ਫਿਲਮ ਜਗਤ ਦੇ ਸਿਤਾਰੇ ਵੀ ਪਹੁੰਚੇ। ਇਹਨਾਂ 'ਚ ਅਦਾਕਾਰ ਨੀਰੂ ਬਾਜਵਾ ਅਤੇ ਗਿੱਪੀ ਗਰੇਵਾਲ ਸਮੇਤ ਕਈ ਮਸ਼ਹੂਰ ਹਸਤੀਆਂ ਸ਼ਾਮਿਲ ਸਨ। ਜਸਵਿੰਦਰ ਭੱਲਾ ਦਾ ਸ਼ੁੱਕਰਵਾਰ ਨੂੰ 65 ਸਾਲ ਦੀ ਉਮਰ 'ਚ ਬ੍ਰੇਨ ਸਟ੍ਰੋਕ ਨਾਲ ਦੇਹਾਂਤ ਹੋ ਗਿਆ ਸੀ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਇੱਕ ਛੋਟੇ ਜਿਹੇ ਕਸਬੇ ਦੋਰਾਹੇ 'ਚ ਹੋਇਆ ਸੀ। ਉਹ ਇੱਕ ਪ੍ਰੋਫੈਸਰ ਵੀ ਸਨ। ਉਹਨਾਂ ਨੇ 1988 'ਚ ਛਣਕਾਟਾ 88 ਨਾਲ ਇੱਕ ਕਮੇਡੀਅਨ ਵਜੋਂ ਆਪਣੇ ਪੇਸ਼ੇਵਰ ਕਰੀਅਰ ਨੂੰ ਸ਼ੁਰੂ ਕੀਤਾ। ਉਹਨਾਂ ਨੇ ਆਪਣੀ ਕਾਮੇਡੀ ਲੜੀ ਛਣਕਾਟਾ ਅਤੇ ਵੱਖ-ਵੱਖ ਪੰਜਾਬੀ ਫਿਲਮਾਂ 'ਚ ਹਾਸਰਜ ਭੂਮਿਕਾ ਲਈ ਜਾਣਿਆ ਜਾਂਦਾ ਹੈ। ਪੰਜਾਬੀ ਫਿਲਮਾਂ 'ਚ ਇਹਨਾਂ ਨੂੰ ਆਪਣੀ ਸ਼ੁਰੂਆਤ ਫਿਲਮ ਦੁੱਲਾ ਭੱਟੀ ਤੋਂ ਕੀਤੀ ਹੈ। ਇਸ ਤੋਂ ਬਾਅਦ ਇਹਨਾਂ ਨੇ ਕਈ ਪੰਜਾਬੀ ਫਿਲਮਾਂ 'ਚ ਵੀ ਕੰਮ ਕੀਤਾ, ਜਿਨ੍ਹਾਂ 'ਚ ਚੱਕ ਦੇ ਫੱਟੇ, ਕੈਰੀਅਨ ਜੱਟਾ, ਡੈਡੀ ਕੂਲ ਮੁੰਡੇ ਫੂਲ ਆਦਿ ਫਿਲਮਾਂ ਬਹੁਤ ਮਕਬੂਲ ਹੋਈਆਂ। ਅੱਜ ਕੋਈ ਵੀ ਪੰਜਾਬੀ ਫਿਲਮ ਅਜਿਹੀ ਨਹੀਂ ਜਿਸ 'ਚ ਉਹ ਨਜ਼ਰ ਨਾ ਆਏ ਹੋਣ। ਜਸਵਿੰਦਰ ਭੱਲਾ 1999 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਖੇਤੀਬਾੜੀ ਪਸਾਰ ਸਿੱਖਿਆ 'ਚ ਲੈਕਚਰਰ ਵਜੋਂ ਸ਼ਾਮਿਲ ਹੋਏ ਅਤੇ 2020 'ਚ ਵਿਭਾਗ ਦੇ ਮੁਖੀ ਵਜੋਂ ਸੇਵਾ ਮੁਕਤ ਹੋਏ ਸਨ। ਉਹਨਾਂ ਨੂੰ ਮੁੱਖ ਤੌਰ ਤੇ ਆਪਣੇ ਪ੍ਰੋਗਰਾਮ ਛਣਕਾਟਾ ਅਤੇ ਕਿਰਦਾਰ ਚਾਚਾ ਚਤਰਾ ਕਰਕੇ ਜਾਣਿਆ ਜਾਂਦਾ ਹੈ। ਇਹਨਾਂ ਨੇ ਪਹਿਲੀ ਵਾਰ 1988 'ਚ ਚਾਚਾ ਚਤਰਾ ਦੇ ਕਿਰਦਾਰ ਵਜੋਂ ਛਣਕਾਟਾ ਨਾਲ ਆਪਣਾ ਕਲਾਕਾਰ ਜੀਵਨ ਸ਼ੁਰੂ ਕੀਤਾ ਸੀ, ਜਿਸ 'ਚ ਇਹਨਾਂ ਦੇ ਮੁੱਖ ਸਾਥੀ ਕਲਾਕਾਰ ਬਾਲ ਮੁਕੰਦ ਸ਼ਰਮਾ ਤੇ ਨੀਲੂ ਸਨ। ਤੇ ਅੱਜ ਉਹਨਾਂ ਦਾ ਨਮ ਅੱਖਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਤੇ ਹਰ ਇੱਕ ਦੀ ਅੱਖ ਜਿਹੜੀ ਹੈ ਨਮ ਦਿਖਾਈ ਦਿੱਤੀ ਹੈ ਅਤੇ ਪਰਿਵਾਰ ਦਾ ਜਿਹੜਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ। ਉੱਥੇ ਹੀ ਮਸ਼ਹੂਰ ਹਸਤੀਆਂ ਅਤੇ ਫਿਲਮ ਜਗਤ ਦੇ ਸਿਤਾਰੇ ਵੀ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਵਿਦਾਇਗੀ ਦਿੰਦੇ ਨਜ਼ਰ ਆਏ ਨੇ। ਤੇ ਅੱਜ ਜਸਵਿੰਦਰ ਭੱਲਾ ਪੰਜ ਤੱਤਾਂ 'ਚ ਵ*ਲੀਨ ਹੋ ਗਏ ਨੇ ਤੇ ਨਮ ਅੱਖਾਂ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਮੈਂ ਰਾਜਵਿੰਦਰ ਸਮਰਾਲਾ, ਵਾਈਸ ਪ੍ਰੈਜ਼ੀਡੈਂਟ ਸੰਗੀਤ ਨਾਟਕ ਅਕੈਡਮੀ ਪੰਜਾਬ ਤੇ ਫਿਲਮ ਅਦਾਕਾਰ।
ਕੱਲ੍ਹ ਸਾਡੇ ਕੋਲੋਂ ਕਾਮੇਡੀ ਕਿੰਗ, ਹਾਸਿਆਂ ਦੇ ਬਾਦਸ਼ਾਹ ਜਸਵਿੰਦਰ ਭੱਲਾ ਹੋਣੀ ਹਮੇਸ਼ਾ ਲਈ ਰੁਖਸਤ ਹੋ ਗਏ, ਤਾਂ ਪੂਰੀ ਦੀ ਪੂਰੀ ਪੰਜਾਬੀ ਇੰਡਸਟਰੀ, ਪੰਜਾਬੀ ਰੰਗਮੰਚ ਬਹੁਤ ਉਦਾਸ ਹੈ, ਕਿਉਂਕਿ ਹਜੇ ਉਮਰ ਨਹੀਂ ਸੀ, ਸਿਰਫ ਮਹਿਜ਼ 65 ਸਾਲ ਦੀ ਉਮਰ ਸੀ। ਇਹ ਕੋਈ ਜਾਣ ਵਾਲੀ ਉਮਰ ਨਹੀਂ ਹੁੰਦੀ। ਹਜੇ ਜਿਹੜਾ ਹੈਗਾ ਵਾ ਉਹਨਾਂ ਕੋਲੋਂ ਹੋਰ ਬਹੁਤ ਸਾਰੀ ਜਿਹੜੀ ਕਾਮੇਡੀ ਹੈ, ਬਹੁਤ ਸਾਰੇ ਵਿਅੰਗ ਨੇ। ਉਹ ਉਮੀਦ ਕਰਦੇ ਸੀਗੇ ਕਿ ਅਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੂੰ ਦੇਖੀਏ, ਉਹਨਾਂ ਦੇ ਜਿਹੜੇ ਵਿਅੰਗ ਨੇ ਉਹ ਸੁਣੀਏ, ਉਹਨਾਂ ਦੀ ਕਾਮੇਡੀ ਨੂੰ ਮਾਣੀਏ। ਪਰ ਜਿਵੇਂ ਕਹਿੰਦੇ ਨੇ ਕਿ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ। ਸਾਡੀ ਪੂਰੀ ਦੀ ਪੂਰੀ ਜਿਹੜੀ ਇੰਡਸਟਰੀ ਹੈ ਉਹ ਬਹੁਤ ਉਦਾਸ ਹੈ। ਸੋ ਪੰਜਾਬ ਸੰਗੀਤ ਨਾਟਕ ਅਕੈਡਮੀ ਦੇ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ, ਇੱਕ ਰੰਗਮੰਚ ਅਦਾਕਾਰ, ਇੱਕ ਫਿਲਮ ਅਦਾਕਾਰ ਹੋਣ ਦੇ ਨਾਤੇ ਮੈਂ ਆਪਣੀ ਜਿਹੜੀ ਸ਼ਰਧਾਂਜਲੀ ਹੈ ਜਸਵਿੰਦਰ ਭੱਲਾ ਹੋਰਾਂ ਨੂੰ ਬਹੁਤ ਹੀ ਭਰੇ ਹੋਏ ਮਨ ਦੇ ਨਾਲ ਭੇਟ ਕਰਦਾ ਵਾਂ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਛੋਟੇ ਭਰਾ, ਉਹਨਾਂ ਦੇ ਬੇਟੇ ਪੁਖਰਾਜ ਭੱਲਾ ਹੋਰਾਂ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ ਵਾਹਿਗੁਰੂ ਜਿਹੜਾ ਹੈ ਉਹ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਜਸਵਿੰਦਰ ਭੱਲਾ ਹੋਣਾਂ ਨੂੰ ਵਾਹਿਗੁਰੂ ਆਪਣੀ ਗੋਦੀ 'ਚ, ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।
ਰਾਜਵਿੰਦਰ ਜੀ, ਤੁਸੀਂ ਵੀ ਕੋਈ ਸਕਰੀਨ ਜਾਂ ਸਟੇਜਸ ਵਗੈਰਾ ਸਾਂਝੀਆਂ ਕੀਤੀਆਂ ਹੋਈਆਂ?
ਬਿਲਕੁਲ, ਮੇਰੀਆਂ ਮੁਲਾਕਾਤਾਂ ਜਿਹੜੀਆਂ ਹੈਗੀਆਂ ਨੇ ਉਹ ਬਹੁਤ ਸਾਰੀਆਂ ਨੇ, ਬਹੁਤ ਲੰਬੀਆਂ ਮੁਲਾਕਾਤਾਂ ਨੇ। ਜਦੋਂ ਫੋਨ ਨਹੀਂ ਸੀ ਹੁੰਦੇ, ਕੋਈ ਐਂਡਰਾਇਡ ਫੋਨ ਨਹੀਂ ਸੀ ਹੁੰਦੇ, ਉਦੋਂ ਦੀਆਂ ਮੁਲਾਕਾਤਾਂ ਨੇ, ਕਿਉਂਕਿ ਮੈਂ ਲੰਬੇ ਸਮੇਂ ਤੋਂ ਥੀਏਟਰ ਕਰਦਾ ਆ ਰਿਹਾ ਵਾਂ, ਇਸ ਕਰਕੇ ਸਾਡੀਆਂ ਮੁਲਾਕਾਤਾਂ ਬਹੁਤ ਸਾਰੀਆਂ ਨੇ। ਰਹੀ ਗੱਲ ਫਿਲਮ ਦੀ, ਤਾਂ ਇੱਕ ਫਿਲਮ ਸੀ, ਉਹ ਫਿਲਮ ਦਾ ਨਾਂ ਸੀ ਦਿਲ ਹੋਣਾ ਚਾਹੀਦਾ ਜਵਾਨ। ਉਹਦੇ ਵਿੱਚ ਮੇਰਾ ਇੱਕ ਕਿਰਦਾਰ ਸੀ ਜਿਹਦੇ ਵਿੱਚ ਤਿੰਨ ਸੀਨ ਸੀ, ਪਰ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਮੇਰੇ ਤਿੰਨੋਂ ਸੀਨ ਜਸਵਿੰਦਰ ਭੱਲਾ ਹੋਰਾਂ ਦੇ ਨਾਲ ਸੀ। ਹਾਂ, ਜਿਹੜੀ ਕਾਮੇਡੀ ਦੀ ਡਿਸਕਸ਼ਨ ਜਾਂ ਕਈ ਵਾਰੀ ਕੋਈ ਸਕ੍ਰਿਪਟਸ ਦੀ ਡਿਸਕਸ਼ਨਸ, ਨਾਟਕ ਦੀ ਡਿਸਕਸ਼ਨਸ, ਇਹ ਬਹੁਤ ਵਾਰੀ ਹੁੰਦੀ ਰਹਿੰਦੀ ਸੀ। PAU ਦੇ ਵਿੱਚ ਵੀ ਹੁੰਦੀ ਸੀਗੀ ਜਾਂ ਫਿਰ ਗਾਹੇ ਬਗਾਹੇ ਜੇ ਕਿਤੇ ਕੋਈ ਮੁਲਾਕਾਤ ਹੋ ਜਾਂਦੀ ਸੀ। ਗੱਲਾਂ ਰੰਗਮੰਚ ਦੀਆਂ ਹੁੰਦੀਆਂ ਸੀ, ਗੱਲਾਂ ਕਾਮੇਡੀ ਦੀਆਂ ਹੁੰਦੀਆਂ ਸੀ ਜਾਂ ਫਿਰ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਫਿਲਮਾਂ ਦੀਆਂ ਹੁੰਦੀਆਂ ਸੀ। ਪਰ ਮੈਂ ਸਿਰਫ ਜਿਹੜਾ ਹੈਗਾ ਵਾ ਭੱਲਾ ਸਾਹਿਬ ਦੇ ਨਾਲ ਮੁਲਾਕਾਤਾਂ ਬਹੁਤ ਹੋਣ ਦੇ ਬਾਵਜੂਦ ਇੱਕੋ ਹੀ ਫਿਲਮ ਜਿਹੜੀ ਹੈ ਮੈਂ ਉਹਨਾਂ ਨਾਲ ਸਾਂਝੀ ਕੀਤੀ ਹੈ, ਇੱਕੋ ਹੀ ਸਕਰੀਨ ਸਾਂਝੀ ਕੀਤੀ ਇੱਕ ਫਿਲਮ ਦੀ।
ਰਾਜਵਿੰਦਰ ਜੀ, ਆਪਣੇ ਜੂਨੀਅਰ ਐਕਟਰ ਨਾਲ ਉਹਨਾਂ ਦਾ ਕਿਸ ਤਰ੍ਹਾਂ ਦਾ ਵਰਤਾਵ ਸੀਗਾ, ਕੰਮ ਕੀਤਾ?
ਬਹੁਤ ਕਮਾਲ ਦਾ ਉਹਨਾਂ ਦਾ ਜਿਹੜਾ ਹੈਗਾ ਵਾ, ਮੈਂ ਤਾਂ ਉਹਨਾਂ ਨੂੰ ਗ੍ਰੇਟ ਐਕਟਰ ਕਹੂੰਗਾ ਇਸ ਗੱਲ ਦੇ ਲਈ, ਜਿੱਥੇ ਸਾਡੀ ਇੰਡਸਟਰੀ ਦੇ ਵਿੱਚ ਨਾ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਕਿ ਉਹ ਚਾਹੁੰਦੇ ਨੇ ਕਿ ਜਿਹੜਾ ਕੋ ਆਰਟਿਸਟ ਆ ਉਹ ਨਾ ਉੱਪਰ ਉੱਠੇ, ਕੋ ਆਰਟਿਸਟ ਦੇ ਡਾਇਲੋਗ ਕੱਟ ਦਿਓ ਜੀ, ਕੋ ਆਰਟਿਸਟ ਨੂੰ ਜਿਹੜਾ ਹੈਗਾ ਵਾ ਉਸ ਤਰ੍ਹਾਂ ਦਾ। ਪਰ ਜਸਵਿੰਦਰ ਭੱਲਾ ਜੀ ਹੁਣਾਂ ਦੇ ਅੰਦਰ ਇਹ ਬੜੀ ਮਹਾਨ ਦੀ ਗੱਲ ਸੀ ਕਿ ਜਿਹੜੇ ਨਾਲ ਦੇ ਆਰਟਿਸਟ ਸੀਗੇ ਉਹਨਾਂ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਵਾ ਪ੍ਰੋਪਰ ਇੱਕ ਹਾਈਪ ਦਿੰਦੇ ਸੀ। ਜਦੋਂ ਜੇ ਕਾਮੇਡੀ ਉਹ ਆਪਣੀ ਆਪ ਲਿਖਦੇ ਸੀਗੇ ਤਾਂ ਉਹ ਇੱਕ ਕੋਸ਼ਿਸ਼ ਉਹਨਾਂ ਦੀ ਰਹਿੰਦੀ ਸੀ ਕਿ ਜਿਹੜਾ ਮੇਰੇ ਨਾਲ ਦਾ ਐਕਟਰ ਆ ਉਹਦੇ ਹਿੱਸੇ ਦੇ ਵਿੱਚ ਵੀ ਇੱਕ ਦੋ ਪੰਚ ਜਿਹੜੇ ਹੈਗੇ ਨੇ ਉਹ ਜ਼ਰੂਰ ਆ ਜਾਣ। ਤੇ ਕੰਮ ਦੇ ਲਈ ਇਹ ਇਮਾਨਦਾਰੀ, ਕੰਮ ਦੇ ਲਈ ਇਹ ਡੈਡੀਕੇਸ਼ਨ ਉਹ ਸਾਰਿਆਂ ਵਿੱਚ ਨਹੀਂ ਹੁੰਦੀ, ਪਰ ਜਸਵਿੰਦਰ ਭੱਲਾ ਹੋਣਾਂ ਦੇ ਵਿੱਚ ਇਹ ਕੁੱਟ-ਕੁੱਟ ਕੇ ਭਰੀ ਹੋਈ ਸੀ। ਸੱਚੀ ਉਹ ਗ੍ਰੇਟ ਕਾਮੇਡੀਅਨ ਤੇ ਗ੍ਰੇਟ ਐਕਟਰ ਤੇ ਗ੍ਰੇਟ ਪ੍ਰੋਫੈਸਰ ਸਨ, ਮੈਂ ਇਹ ਕਹੂੰਗਾ।
ਰਾਜਵਿੰਦਰ ਜੀ, ਐਕਟਰ ਦੇ ਨਾਲ ਨਾਲ ਉਹ ਇੱਕ ਪ੍ਰੋਫੈਸਰ ਸੀਗੇ, ਡਾਕਟਰ ਸੀਗੇ।
ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੋਨਾਂ ਦੇ ਵੱਖਰੇ ਵੱਖਰੇ ਰੂਪ ਸੀਗੇ। ਮੈਂ ਜਿਹੜਾ ਹੈਗਾ ਵਾ ਇੱਕ ਦੋ ਵਾਰੀ ਜਦੋਂ PAU ਦੇ ਵਿੱਚ, ਬਹੁਤ ਚਿਰ ਪਹਿਲਾਂ ਦੀਆਂ ਗੱਲਾਂ ਨੇ, ਜਦੋਂ ਉੱਥੇ ਪੜ੍ਹਾਉਂਦੇ ਸੀ ਤਾਂ ਮੈਂ ਉੱਥੇ ਜਾਂਦਾ ਸੀ, ਤਾਂ ਇੱਕ ਦੋ ਵਾਰ ਮੈਂ ਉਹਨਾਂ ਨੂੰ ਦੇਖਿਆ ਕਲਾਸ ਦੇ ਵਿੱਚ ਜਿਵੇਂ ਪੜ੍ਹਾਉਂਦਿਆਂ, ਤੇ ਉਹ ਲੱਗਦਾ ਹੀ ਨਹੀਂ ਹੈਗਾ ਕਿ ਇਹ ਜਸਵਿੰਦਰ ਭੱਲਾ ਜੀ ਉਹ ਜਸਵਿੰਦਰ ਭੱਲਾ ਨੇ ਜਿਹੜੇ ਕਾਮੇਡੀ ਕਰਦੇ ਰਹਿੰਦੇ ਨੇ। ਉਦੋਂ ਸਕਰੀਨ ਦਾ ਨਹੀਂ ਸੀ ਬਾਹਲਾ ਟਾਈਮ, ਮੈਂ ਤੁਹਾਨੂੰ ਐਵੇਂ ਕਹਾਂ ਵੀ ਹਾਂ, ਪਰ ਹੁਣ ਜੇ ਅਸੀਂ ਗੱਲ ਕਰਦੇ ਹਾਂ ਤਾਂ ਉਸ ਡਾਕਟਰ ਪ੍ਰੋਫੈਸਰ ਨੂੰ ਯਾਦ ਕਰਨਾ ਤੇ ਅੱਜ ਜਿਹੜਾ ਹੈ ਜਸਵਿੰਦਰ ਭੱਲਾ ਹੋਣਾਂ ਦੀ ਸਕਰੀਨ ਦੇ ਉੱਤੇ ਕਾਮੇਡੀ ਨੂੰ ਦੇਖਣਾ ਜਾਂ ਉਸ ਇਨਸਾਨ ਨੂੰ ਜਿਹੜਾ ਹੈ ਬੜੀ ਨੈਚੁਰਲ ਜ਼ਿੰਦਗੀ ਦੇ ਵਿੱਚ ਦੇਖਣਾ, ਦੋਨਾਂ ਦਾ ਬਹੁਤ ਫਰਕ ਹੈ। ਉਹ ਇੱਕ ਜਦੋਂ ਉਹ PAU ਦੇ ਵਿੱਚ ਪੜ੍ਹਾਉਂਦੇ ਸੀ ਤਾਂ ਉਹ ਇੱਕ ਬਹੁਤ ਕਮਾਲ ਦੇ ਪ੍ਰੋਫੈਸਰ ਸੀ, ਕਮਾਲ ਦੇ ਜਿਹੜਾ ਹੈ ਅਧਿਆਪਕ ਸੀਗੇ, ਤੇ ਜਦੋਂ ਜਿਹੜਾ ਹੈ ਉਹ ਸਕਰੀਨ ਦੇ ਵਿੱਚ ਆਉਂਦੇ ਸੀਗੇ, ਸਕਰੀਨ 'ਤੇ ਆਉਂਦੇ ਸੀ ਤਾਂ ਉਹ ਕਮਾਲ ਦੇ ਅਦਾਕਾਰ ਸੀ, ਕਮਾਲ ਦੇ ਕਾਮੇਡੀਅਨ ਸੀ। ਔਰ ਵੱਡੀ ਗੱਲ ਇਹ ਹੈ ਕਿ ਉਹਨਾਂ ਦੀ ਕਾਮੇਡੀ ਨੂੰ ਮਤਲਬ ਕਿ ਲੋਕਾਂ ਨੇ ਉਦੋਂ ਸਵੀਕਾਰ ਕੀਤਾ, ਜਾਂ ਇਹ ਕਹਿ ਲਓ ਕਿ ਉਦੋਂ ਹਿੱਟ ਹੋਏ ਜਦੋਂ ਸਿਰਫ ਆਡੀਓ ਕੈਸਟਸ ਦਾ ਜ਼ਮਾਨਾ ਸੀ, ਉਦੋਂ ਵੀਡੀਓ ਨਹੀਂ ਸੀ ਬਣਦੀਆਂ ਹੈਗੀਆਂ, ਵੀਡੀਓ ਬਹੁਤ ਚਿਰ ਬਾਅਦ ਬਣਨ ਲੱਗੀਆਂ ਨੇ। ਪਰ ਜਸਵਿੰਦਰ ਭੱਲਾ ਜੀ, ਬਾਲ ਮੁਕੰਦ ਸ਼ਰਮਾ ਜੀ ਤੇ ਨੀਲੂ, ਇਹ ਜਿਹੜੇ ਹੈਗੇ ਨੇ ਬਹੁਤ ਚਿਰ ਪਹਿਲਾਂ ਇਹਨਾਂ ਨੇ ਸਿਰਫ ਆਡੀਓ ਕੈਸਟਸ ਦੇ ਸਿਰ ਤੇ, ਖਾਸ ਕਰਕੇ ਛਣਕਾਟਾ ਸਭ ਨੂੰ ਪਤਾ ਹੈ ਕਿ ਛਣਕਾਟੇ ਦੇ ਸਿਰ ਤੇ ਇਹਨਾਂ ਨੇ ਪੰਜਾਬੀ ਲੋਕਾਂ ਦੇ ਮਨਾਂ ਦੇ ਉੱਤੇ ਰਾਜ ਕੀਤਾ। ਸੋ ਜਸਵਿੰਦਰ ਭੱਲਾ ਸੱਚਮੁੱਚ ਗ੍ਰੇਟ ਸੀ। ਉਹਨਾਂ ਦਾ ਜਿਹੜਾ ਤੁਰ ਜਾਣਾ ਬੇਹੱਦ ਦੁਖਦਾਈ ਆ ਤੇ ਖਲਾ ਸ਼ਾਇਦ ਮੈਨੂੰ ਲੱਗਦਾ ਕਦੇ ਵੀ ਨਹੀਂ ਪੂਰਿਆ ਜਾ ਸਕਣਾ।
ਤੁਹਾਡੀ ਲਾਸਟ ਮੁਲਾਕਾਤ ਕਦੋਂ?
ਲਾਸਟ ਮੁਲਾਕਾਤ ਮੇਰੀ ਗੁਰੂ ਨਾਨਕ ਨੈਸ਼ਨਲ ਕਾਲਜ ਦੁਰਾਹਾ ਦੇ ਵਿੱਚ ਹੋਈ ਸੀ ਤਕਰੀਬਨ 3 ਸਾਲ ਪਹਿਲਾਂ। ਤੇ ਆ ਪਿੱਛੇ ਜੇ ਜਦੋਂ ਬਿਮਾਰ ਹੋਏ ਨੇ ਤਾਂ ਮੈਨੂੰ ਪਤਾ ਲੱਗਿਆ, ਤਾਂ ਮੈਂ ਕਿਸੇ ਆਪਣੇ ਮਿੱਤਰ ਨੂੰ ਵੀ ਕਿਹਾ ਸੀਗਾ ਕਿ ਯਾਰ ਮੈਂ ਮਿਲਣਾ ਚਾਹੁੰਦਾ ਹੈਗਾ ਵਾਂ, ਕਿਉਂਕਿ ਸ਼ਾਇਦ ਲੋਕਾਂ ਨੂੰ ਵੀ ਇਸ ਗੱਲ ਦਾ ਬੜਾ ਅਚੰਭਾ ਲੱਗਿਆ ਕਿ ਜਸਵਿੰਦਰ ਭੱਲਾ ਹੁਣੀ ਯਾਰ ਐਂ ਕਿਵੇਂ ਹੋ ਗਿਆ, ਐਂ ਕਿਵੇਂ ਹੋ ਗਿਆ। ਪਰ ਨਹੀਂ, ਬਿਮਾਰ ਉਹ ਕਾਫੀ ਚਿਰ ਦੇ ਚਲੇ ਆ ਰਹੇ ਸੀ, ਪਰ ਪਿੱਛੇ ਜੇ ਬਹੁਤ ਵਧੀਆ ਤਰੀਕੇ ਨਾਲ ਉਹ ਰਿਕਵਰ ਕਰ ਗਏ ਸੀਗੇ। ਪਰ ਅਚਾਨਕ ਜਿਵੇਂ ਕਹਿੰਦੇ ਨੇ ਕਿ ਇੱਕ ਮੇਜਰ ਮੇਜਰ ਜਿਹੜਾ ਹੈ ਬ੍ਰੇਨ ਸਟ੍ਰੋਕ ਹੋਇਆ, ਜਿਹਦੇ ਕਰਕੇ ਬਲੀਡਿੰਗ ਜਿਹੜੀ ਹੈ ਉਹ ਬਲੱਡ ਦਿਮਾਗ ਦੇ ਵਿੱਚ ਬਹੁਤ ਚਲੇ ਗਿਆ ਤੇ ਉਹਦਾ ਆਪਰੇਟ ਕਰਨਾ ਜਿਹੜਾ ਹੈ ਨਹੀਂ ਸੀ ਸੰਭਵ। ਇਸ ਕਰਕੇ ਬਸ ਫਿਰ ਉਹ ਬ੍ਰੇਨ ਜਿਹੜਾ ਹੈਗਾ ਬਲੱਡ ਸਟ੍ਰੋਕ ਹੀ ਉਹਨਾਂ ਦੀ ਜਾਨ ਲੈ ਗਿਆ।